ਮਿਸਟੀਰੀਅਸ ਸਰਕਮਸਟੈਂਸਸ 'ਚ ਇੱਕ ਮੈਰਿਡ ਕੁੜੀ ਹੈ ਬਾਈ ਸਾਲ ਦੀ, ਉਹਦਾ ਮਰਡਰ ਹੋਇਆ ਹੈ। ਇਹ ਕੀ ਹੈ ਜੀ, ਥੋੜਾ ਜਿਹਾ ਇਹਦੇ ਬਾਰੇ ਤੁਸੀਂ ਦੱਸੋ।
ਅ, ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਕ ਜਿਹੜੀ ਡੈੱਡ ਬੋਡੀ ਹੈ ਨੇੜੇ ਠੰਡੀ ਸੜਕ ਤੇ ਜਿਹੜੇ ਹੈਗੇ ਮਿਲੀ ਹੈ। ਉਹ ਮੌਕੇ ਤੇ ਜਿਹੜੇ ਹੈਗੇ ਆ ਉਹਦੇ ਅ, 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 ਮਾਤਾ ਵਗੈਰਾ ਤੇ ਉਹਦੇ ਹਸਬੈਂਡ ਵੀ ਮਿਲੇ ਤੇ ਜਿਨ੍ਹਾਂ ਨੇ ਦੱਸਿਆ ਵੀ ਕੱਲ੍ਹ ਦੀ ਲੜਕੀ ਮਿਸਿੰਗ ਸੀਗੀ। ਮੌਕੇ ਤੇ ਆ ਕੇ ਦੇਖਿਆ ਤਾਂ ਜਿਹੜਾ ਲੜਕੀ ਆ ਉਹਦੇ ਗਲ ਤੇ ਉੱਤੇ ਤਾਂ ਹਥਿਆਰਾਂ ਨਾਲ ਜਿਹੜਾ ਗਲਾ ਕੱਟਿਆ ਹੋਇਆ ਸੀ। ਉਹਦੇ ਅਸੀਂ ਅੱਗੇ ਸਟੇਟਮੈਂਟ ਲੈ ਕੇ ਤੇ ਜਿਹੜੀ ਹੈ ਕਿ ਐਫ I register ਕਰ ਰਹੇ।
ਇਹ ਕਿੰਨੇ ਕੁ ਵਜੇ ਦੀ ਗਾਇਬ ਸੀ ਤੇ ਜਿੱਥੇ ਕੰਮ ਕਰਦੀ ਸੀ ਉਹਨਾਂ ਦਾ ਕੀ ਕਹਿਣਾ ਹੈ ਇਹਦੇ ਵਿੱਚ?
ਹਜੇ ਅਸੀਂ ਮੌਕੇ ਤੇ ਜਿਹੜਾ ਹੈਗਾ ਸਾਰੀ ਜਿਹੜੀ ਹੈਗੀ ਆ ਐਵੀਡੈਂਸ ਵਗੈਰਾ ਇਕੱਠੀ ਕੀਤੀ ਹੈਗੀ ਜੋ ਮੌਕੇ ਤੇ ਸੀਗਾ, ਤੇ ਬਾਕੀ ਹਜੇ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਾਕੀ ਜੋ ਵੀ ਕੋਈ ਸਰਕਮਸਟੈਂਸਿਸ ਹੋਣਗੇ ਤੁਹਾਡੇ ਨਾਲ ਸ਼ੇਅਰ ਕਰ। ਹਾਂਜੀ ਹਾਂ, ਇਹ ਤੇ ਜਿਹੜੀ ਹੈਗੀ ਆ ਸਟੇਟਮੈਂਟ ਇਹਦੇ ਮਦਰ ਦੀ ਸਟੇਟਮੈਂਟ ਤੇ ਐਫ I R register ਕੀਤੀ ਜਾ ਰਹੀ ਹੈ।
ਇਹ ਇੰਜਰੀ ਮਾਰਕ ਕਿੱਥੇ ਕਿੱਥੇ ਹੈ ਇਹਦੇ?
ਇਹਦੇ ਨੈਕ ਤੇ ਹੀ ਹੈ ਜਿਹੜਾ ਇੰਜਰੀ ਮਾਰਕਸ ਹੈ।
ਜਿਹੜਾ ਮੇਜਰ?
ਹਾਂਜੀ, ਮੇਜਰ।
ਕਹਿਣਾ ਚਾਹੋਗੇ, ਵਾਰਦਾਤ ਹੋਈ ਹੈ, ਮੌਕੇ ਤੇ ਆਏ?
ਅ- ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਥੋੜੀ ਦੇਰ ਪਹਿਲਾਂ ਕਿ ਇੱਕ ਲੜਕੀ ਰਿਤਿਕਾ ਗੋਇਲ, ਅ, ਜੋ ਕਿ ਅਰਜੁਨ ਨਗਰ ਦੇ ਰਹਿਣ ਵਾਲੇ ਨੇ, ਤੇ ਇਹ ਕੱਲ ਈਵਨਿੰਗ ਜਿਹੜਾ ਸੀਗਾ ਆਪਣੇ ਅ, ਕੰਮ ਤੇ ਗਏ ਸੀਗੇ, ਉਸ ਤੋਂ ਬਾਅਦ ਘਰ ਨਹੀਂ ਵਾਪਸ ਪਰਤੇ ਸੀਗੇ। ਸੋ ਅੱਜ ਜਿਹੜੀ ਸੀਗੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਹੈਗੀ ਹੈ ਇਸ ਠੰਡੀ ਸੜਕ ਦੇ ਉੱਤੇ ਏਰੀਆ ਤੋਂ ਮਿਲੀ ਹੈ, ਜਿਸ ਸੰਬੰਧ ਵਿੱਚ ਸਾਡੀ ਪੁਲਿਸ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਹਨ, ਜਿਸ ਦੇ ਵਿੱਚ ਐਸਪੀਡੀ ਸਾਹਿਬ, C I A incharge, S H O Canal Colony, D S P city one ਦੀ ਵੱਖ-ਵੱਖ ਟੀਮਾਂ ਸਾਡੀਆਂ ਇੱਥੇ ਪਹੁੰਚ ਚੁੱਕੀਆਂ ਨੇ। ਅਸੀਂ ਇਸ ਕੇਸ ਦੇ ਵਿੱਚ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕਰ ਰਹੇ ਹਾਂ ਅੰਡਰ ਸੈਕਸ਼ਨ ਆਫ ਮਰਡਰ ਦੇ ਤਹਿਤ, ਅ, ਕਿਉਂਕਿ ਜਿਹੜੀ ਇਹ ਲੜਕੀ ਹੈਗੀ ਹੈ, ਜਿਹੜੇ ਮੁੱਢਲੀ ਕ੍ਰਾਈਮ ਸੀਨ ਤੋਂ ਇਹ ਪਾਇਆ ਗਿਆ ਕਿ ਜਿਹੜੀ ਲੜਕੀ ਰਿਤਿਕਾ ਗੋਇਲ ਹੈ, ਇਸ ਦਾ ਜਿਹੜਾ ਕਤਲ ਕੀਤਾ ਗਿਆ, ਤੇ ਇਸ ਸੰਬੰਧ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਕਤਲ ਦਾ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਹੈ ਸ਼ੁਰੂ ਕਰ ਰਹੇ ਹਾਂ।